ਦਲੀਪ ਕੌਰ ਟਿਵਾਣਾ ਦੇ ਪੰਜਾਬੀ ਨਾਵਲ ਰਿਣ ਪਿੱਤਰਾਂ ਦਾ ਅਗਲਾ ਭਾਗ 4 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਅਗਲਾ ਭਾਗ 4। ਘਰ ਆ ਕੇ ਗੈਸਟ ਰੂਮ ਵਿੱਚ ਬਿਕਰਮ ਦਾ ਸਮਾਨ ਰਖਵਾ ਦਿੱਤਾ ਗਿਆ ਸੀਗਾ। ਕਮਰੇ ਦੀ ਹਰ ਚੀਜ਼ ਨੂੰ ਧਿਆਨ ਨਾਲ ਦੇਖਦਾ ਉਹ ਬਾਥਰੂਮ ਵਿੱਚ ਗਿਆ। ਮੂੰਹ ਹੱਥ ਧੋ ਕੇ ਕੱਪੜੇ ਬਦਲੇ ਤੇ ਫਿਰ ਕੋਠੇ ਤੋਂ ਬਾਹਰ ਆ ਕੇ ਹਰ ਇੱਕ ਬੂਟੇ ਨੂੰ ਧਿਆਨ ਨਾਲ ਦੇਖਦਾ ਉਹ ਬਾਗ ਵਿੱਚ ਘੁੰਮਣ ਲੱਗ ਪਿਆ। ਇੰਨੇ ਨੂੰ ਸਰਦਾਰਨੀ ਬਾਹਰ ਆਈ ਤੇ ਉਸਦੇ ਕੋਲ ਆ ਕੇ ਪੁੱਛਣ ਲੱਗੀ, ਬਿਕਰਮ, ਰਾਤ ਦੇ ਖਾਣੇ ਵਿੱਚ ਕੀ ਖਾਏਗਾ? ਕੁਝ ਵੀ ਖਾ ਲਵਾਂਗਾ, ਇੱਕ ਉਹ ਜ਼ਰੂਰ ਬਣਾ ਲੈਣਾ ਗ੍ਰੀਨ ਗ੍ਰੀਨ ਚਟਣੀ, ਮੇਰੇ ਡੈਡੀ ਨੇ ਮਾਂ ਨੂੰ ਸਿਖਾਈ ਸੀਗੀ ਬਣਾਉਣੀ। ਅਸੀਂ ਆਪਣੇ ਘਰ ਵੀ ਉਗਾਉਂਦੇ ਹੁੰਦੇ ਸੀ ਉਹ ਪੱਤੇ। ਆਪਣੇ ਬਥੇਰਾ ਖੜ੍ਹਾ ਏ ਪੁਦੀਨਾ ਪਿਛਲੇ ਪਾਸੇ। ਹੋਰ ਕੋਈ ਮਿੱਠੀ ਚੀਜ਼ ਕੀ ਖਾਏਗਾ? ਖੀਰ। ਬਿਕਰਮ ਨੇ ਜਦੋਂ ਆਖਿਆ, ਸਰਦਾਰਨੀ ਜਿਵੇਂ ਖੁਸ਼ ਹੋ ਕੇ ਅੰਦਰ ਨੂੰ ਪਰਤ ਗਈ। ਬਾਗ ਵਿੱਚ ਘੁੰਮਦਿਆਂ ਬਿਕਰਮ ਨੇ ਦੇਖਿਆ, ਉੱਪਰਲੇ ਕਮਰੇ ਦੀ ਖਿੜਕੀ ਵਿੱਚ ਖਲੋਤੀ ਇੱਕ ਔਰਤ ਉਸ ਨੂੰ ਲਗਾਤਾਰ ਦੇਖੀ ਜਾ ਰਹੀ ਸੀਗੀ। ਬਿਕਰਮ ਮੁੜ ਕੇ ਉੱਪਰ ਨਹੀਂ ਝਾਕਿਆ, ਪਰ ਉਸ ਨੂੰ ਪਤਾ ਸੀਗਾ ਕਿ ਉਹ ਔਰਤ ਅਜੇ ਵੀ ਉੱਥੇ ਹੀ ਖੜ੍ਹੀ ਉਸ ਵੱਲ ਦੇਖ ਰਹੀ ਸੀਗੀ। ਬਿਕਰਮ ਅੰਦਰ ਪਰਤ ਆਇਆ। ਡਰਾਇੰਗ ਰੂਮ ਵਿੱਚ ਉਸਦੇ ਦਾਦਾ ਜੀ ਬੈਠੇ ਉਰਦੂ ਦਾ ਅਖਬਾਰ ਪੜ੍ਹ ਰਹੇ ਸਨ। ਬਿਕਰਮ ਨੂੰ ਦੇਖ ਕੇ ਉਹਨਾਂ ਨੇ ਅਖਬਾਰ ਪਰਾਂ ਰੱਖ ਦਿੱਤੀ। ਵੱਡੇ ਪਾਪਾ, ਮੇਰੇ ਡੈਡੀ ਦੀ ਉਹ ਬੇਟੀ ਕਿੱਥੇ ਹੈ? ਬਿਕਰਮ ਨੇ ਦਾਦੇ ਨੂੰ ਪੁੱਛਿਆ। ਸਿੰਮੀ ਆਈ ਤਾਂ ਸੀਗੀ ਸਾਡੇ ਕੋਲੇ। You mean Simmi is my sister? How glad, Vikram ਨੇ ਖੁਸ਼ ਹੋ ਕੇ ਆਖਿਆ ਸੀਗਾ। ਤੇ ਡੈਡੀ ਦੀ ਵਾਈਫ? ਉਹ ਵੀ ਇੱਥੇ ਹੀ ਹੈ, ਆਪਣੇ ਕਮਰੇ ਵਿੱਚ ਹੋਵੇਗੀ ਉੱਪਰ। ਇਹ ਹਾਊਸ, ਇਹ ਗਾਰਡਨ ਸਭ ਤੁਹਾਡੇ ਹੀ ਨੇ? ਬਿਕਰਮ ਨੇ ਪੁੱਛਿਆ। ਇਹ ਕੋਠੀ ਤੇ ਬਾਗ ਤਾਂ ਤੇਰੇ ਡੈਡੀ ਦੇ ਨਾਂ ਹਨ। ਬੜੇ ਪਾਪਾ, ਮੈਂ ਆ ਜਾਵਾਂ? ਸਿੰਮੀ ਨੇ ਪੁੱਛਿਆ। ਡਾਕਟਰ ਨੂੰ ਫੋਨ ਕਰਨਾ ਹੈ, ਮੰਮੀ ਦੀ ਤਬੀਅਤ ਠੀਕ ਨਹੀਂ ਹੈ। ਫੋਨ ਵੀ ਕਰ ਦਿਓ ਤੇ ਗੱਡੀ ਵੀ ਭੇਜ ਦਿਓ ਲੈਣ ਲਈ, ਸਰਦਾਰ ਸਾਹਿਬ ਨੇ ਆਖਿਆ ਸੀਗਾ। ਅੱਜ ਫਿਰ ਰੋਈ ਸੀ ਸੁਖਜੀਤ? ਉਹਨਾਂ ਨੇ ਜਰਾ ਕੁ ਰੁਕ ਕੇ ਪੁੱਛਿਆ। ਰੋਏ ਤਾਂ ਸ਼ਾਇਦ ਨਹੀਂ ਗੇ, ਪਤਾ ਨਹੀਂ, ਮੈਂ ਤਾਂ ਸੁੱਤੀ ਹੋਈ ਸੀਗੀ ਆਪਣੇ ਕਮਰੇ ਵਿੱਚ, ਆਖਦੀ ਸਿੰਮੀ ਨੇ ਡਾਕਟਰ ਨੂੰ ਫੋਨ ਕੀਤਾ। ਡਾਕਟਰ ਅੰਕਲ, ਮੰਮੀ ਦੀ ਤਬੀਅਤ ਠੀਕ ਨਹੀਂ ਗੀ, ਤੁਸੀਂ ਆ ਜਾਓ, ਗੱਡੀ ਭੇਜ ਰਹੇ ਹਾਂ ਤੁਹਾਨੂੰ ਲੈਣ। ਫੋਨ ਦਾ ਰਿਸੀਵਰ ਰੱਖ ਕੇ ਉਹ ਉੱਥੇ ਹੀ ਰੁਕ ਗਈ। ਸਿੰਮੀ, ਇਹ ਬਿਕਰਮ ਹੈ, ਸਰਦਾਰ ਨੇ ਜਦੋਂ ਆਖਿਆ, ਬਿਕਰਮ ਨੇ ਵਿਸ਼ ਕਰਨ ਲਈ ਹੱਥ ਜੋੜੇ। ਇਹ ਸਿੰਮੀ ਹੈ, ਮੇਰੀ ਬੇਟੀ, ਗ੍ਰੈਂਡ ਡਾਟਰ। ਤੇ ਸਿੰਮੀ ਨੇ ਵੀ ਹੱਥ ਜੋੜ ਦਿੱਤੇ। ਸਿੰਮੀ ਉਡੀਕਦੀ ਰਹੀ ਕਿ ਬੜੇ ਪਾਪਾ ਬਿਕਰਮ ਬਾਰੇ ਅੱਗੋਂ ਕੁਝ ਆਖਣਗੇ, ਪਰ ਉਹਨਾਂ ਨੇ ਕੁਝ ਨਹੀਂ ਆਖਿਆ। ਤੁਸੀਂ ਬੜੇ ਪਾਪਾ ਦਵਾਈ ਲੈ ਲਈ? ਸਿੰਮੀ ਨੇ ਪੁੱਛਿਆ। ਓਹੋ, ਦਵਾਈ ਤਾਂ ਭੁੱਲ ਹੀ ਗਈ ਸੀਗੀ, ਸਰਦਾਰ ਸਾਹਿਬ ਨੇ ਆਪਣੀ ਵਾਸਕਟ ਦੀ ਜੇਬ ਵਿੱਚੋਂ ਹੋਮਿਓਪੈਥੀ ਦੀ ਦਵਾਈ ਦੀ ਇੱਕ ਸ਼ੀਸ਼ੀ ਕੱਢ ਕੇ ਢੱਕਣ ਵਿੱਚ ਗੋਲੀਆਂ ਪਾਉਂਦਿਆਂ ਆਖਿਆ। ਗੈਸਟ ਰੂਮ ਵਾਲਾ ਟੈਲੀਵਿਜ਼ਨ ਚੱਲਦਾ ਹੈ ਨਾ? ਸਰਦਾਰ ਨੇ ਸਿੰਮੀ ਨੂੰ ਪੁੱਛਿਆ ਸੀਗਾ। ਨਹੀਂ ਤਾਂ ਬਿਕਰਮ ਬੋਰ ਹੋ ਜਾਵੇਗਾ।
ਨਹੀਂ ਤਾਂ ਕੱਲ੍ਹ ਮਾਡਰਨ ਟੀਵੀ ਵਾਲਿਆਂ ਨੂੰ ਫੋਨ ਕਰਕੇ ਬੰਦਾ ਬੁਲਾ ਲੈਣਾ। ਕੋਈ ਕਿਤਾਬ ਚਾਹੀਦੀ ਹੋਵੇ ਤਾਂ ਸਿੰਮੀ ਤੋਂ ਲੈ ਲਵੀਂ, ਬਹੁਤ ਕਿਤਾਬਾਂ ਨੇ ਇਸ ਦੇ ਕੋਲ। ਸਰਦਾਰ ਨੇ ਪਹਿਲੀ ਗੱਲ ਸਿੰਮੀ ਤੇ ਦੂਜੀ ਗੱਲ ਬਿਕਰਮ ਨੂੰ ਆਖੀ। ਅੱਧੀਆਂ ਤਾਂ ਵਿੱਚੋਂ ਪਾਪਾ ਦੀਆਂ ਨੇ ਤੇ ਅੱਧੀਆਂ ਬੜੇ ਪਾਪਾ ਦੀਆਂ ਨੇ, ਮੇਰੀਆਂ ਤਾਂ ਇੰਨੀਆਂ ਨਹੀਂ ਗੀਆਂ, ਸਿੰਮੀ ਨੇ ਦੱਸਿਆ। ਮੈਂ ਦੇਖ ਸਕਦਾ ਹਾਂ? ਬਿਕਰਮ ਨੇ ਸਿੰਮੀ ਤੋਂ ਪੁੱਛਿਆ। ਸਿੰਮੀ ਦਾਦੇ ਵੱਲ ਝਾਕੀ। ਦਿਖਾ ਦੇ ਬੇਟੇ, ਬਿਕਰਮ ਬੇਗਾਨਾ ਨਹੀਂ ਗਾ, ਇਸ ਨੂੰ ਆਪਣਾ ਬ੍ਰਦਰ ਹੀ ਸਮਝ, ਸਰਦਾਰ ਨੇ ਸਿੰਮੀ ਨੂੰ ਆਖਿਆ। ਸਿੰਮੀ ਬਿਕਰਮ ਨੂੰ ਆਪਣੇ ਕਮਰੇ ਵਿੱਚ ਲੈ ਗਈ। ਤਿੰਨ ਅਲਮਾਰੀਆਂ ਕਿਤਾਬਾਂ ਦੀਆਂ ਭਰੀਆਂ ਦੇਖ ਉਹ ਖੁਸ਼ ਹੋ ਗਿਆ ਸੀਗਾ ਤੇ ਇੱਕ ਨੂੰ ਖੋਲ੍ਹ ਕੇ ਕਿਤਾਬਾਂ ਦੇਖਣ ਲੱਗ ਪਿਆ। ਸਿੰਮੀ ਨੇ ਕੁਰਸੀ ਉਸ ਦੇ ਕੋਲ ਨੂੰ ਖਿੱਚ ਦਿੱਤੀ ਤਾਂ ਜੋ ਉਹ ਆਰਾਮ ਨਾਲ ਬੈਠ ਕੇ ਕਿਤਾਬਾਂ ਦੇਖ ਸਕੇ। Now I can understand why you are so beautiful. I mean, there is something metaphysical about you. Bikram ਨੇ ਜਦੋਂ ਪਹਿਲੇ ਕਿਤਾਬਾਂ ਤੇ ਫਿਰ ਸਿੰਮੀ ਵੱਲ ਤੱਕ ਕੇ ਮਨ ਵਿੱਚ ਆਖਿਆ ਸੀਗਾ। ਸਿੰਮੀ ਉਸ ਵੱਲ ਸਿਰਫ ਦੇਖਦੀ ਰਹੀ ਸੀਗੀ ਤੇ ਬੋਲੀ ਕੁਝ ਨਹੀਂ ਸੀਗੀ। ਮੇਰੀ ਮਾਂ ਵੀ ਬਹੁਤ ਬਿਊਟੀਫੁਲ ਸੀਗੀ। There was something unearthly about her also. ਸ਼ਾਇਦ ਇਸੇ ਲਈ ਉਹ ਬਹੁਤ ਦੇਰ ਜ਼ਿੰਦਾ ਨਹੀਂ ਰਹੀਗੀ। ਉਹ ਜਿਵੇਂ ਇਸ ਅਰਥ ਨੂੰ ਬਿਲੋਂਗ ਹੀ ਨਹੀਂ ਸੀ ਕਰਦੀਗੀ। ਜ਼ਰਾ ਕੁ ਰੁਕ ਕੇ ਬਿਕਰਮ ਨੇ ਆਖਿਆ, Have your father married again? No, Bikram ਨੇ ਐਡਾ ਉਦਾਸ ਹੋ ਕੇ ਆਖਿਆ ਕਿ ਸਿੰਮੀ ਨੇ ਅੱਗੋਂ ਕੁਝ ਉੱਥੇ ਹੀ ਗੱਲ ਛੱਡ ਦਿੱਤੀ। ਬਾਹਰ ਕਾਰ ਦਾ ਖੜਕਾ ਹੋਇਆ, ਸ਼ਾਇਦ ਡਾਕਟਰ ਅੰਕਲ ਆ ਗਏ ਸਨ। ਆਖਦੀ ਸਿੰਮੀ ਉੱਥੋਂ ਚਲੀ ਗਈ ਸੀਗੀ। ਕਿਤਾਬਾਂ ਤੋਂ ਬਿਨਾਂ ਬਿਕਰਮ ਨੇ ਸਿੰਮੀ ਦੇ ਕਮਰੇ ਵੱਲ ਵੀ ਧਿਆਨ ਨਾਲ ਦੇਖਿਆ, ਕਿੱਡੇ ਸਲੀਕੇ ਨਾਲ ਸਜਾਇਆ ਹੋਇਆ ਸੀਗਾ। ਫਿਰ ਉਹ ਕਿਤਾਬਾਂ ਦੇਖਣ ਲੱਗ ਪਿਆ। ਕਾਫੀ ਚਿਰ ਮਗਰੋਂ ਸਿੰਮੀ ਵਾਪਸ ਆਈ ਤਾਂ ਉਸਨੇ ਪੁੱਛਿਆ, ਮਾਂ ਹੁਣ ਕੈਸੀ ਹੈ? ਡਾਕਟਰ ਅੰਕਲ ਇੰਜੈਕਸ਼ਨ ਲਗਾ ਗਏ ਆ, ਉਹ ਸੌਂ ਜਾਵੇਗੀ। What is wrong with her? Heart sick ਕਰਨ ਲੱਗ ਜਾਂਦਾ ਹੈ ਕਦੇ ਕਦੇ। ਕਿਉਂ? ਪਤਾ ਨਹੀਂ, ਸ਼ਾਇਦ ਜਿਸ ਦਿਨ ਮੰਮਾ ਰੋਂਦੇ ਰਹਿਣ ਜਾਂ ਕੋਈ ਹੋਰ ਟੈਨਸ਼ਨ ਵਾਲੀ ਗੱਲ ਹੋਵੇ ਤੇ ਜਾਂ ਫਿਰ ਪਾਪਾ ਦਾ ਕੋਈ ਬਕਸਾ ਖੋਲ੍ਹ ਲੈਣ। ਹਿੰਦੁਸਤਾਨ ਵਿੱਚ ਤਾਂ ਲੋਕ ਗੋਡ ਵਿੱਚ ਯਕੀਨ ਰੱਖਦੇ ਨੇ, ਫਿਰ ਮਾਂ ਇੰਨੀ ਔਖੀ ਕਿਉਂ ਹੋ ਜਾਂਦੀ ਹੈ? ਬਿਕਰਮ ਨੇ ਪੁੱਛਿਆ ਸੀਗਾ। ਪਤਾ ਨਹੀਂ, ਪਾਠ ਵੀ ਬਹੁਤ ਕਰਦੀ ਹੈ। Can I go to see her? ਨਹੀਂ, ਉਹ ਸੌਂ ਗਏ ਹੋਣਗੇ, ਕੱਲ੍ਹ ਮਿਲ ਲੈਣਾ। ਕਿੰਨੇ ਦਿਨ ਰਹੋਗੇ ਇੱਥੇ ਸਾਡੇ ਕੋਲ? ਸਿੰਮੀ ਨੇ ਪੁੱਛਿਆ ਸੀਗਾ। ਜਿੰਨੇ ਦਿਨ ਰੱਖੋਗੇ, ਬਿਕਰਮ ਨੇ ਹੱਸ ਕੇ ਆਖਿਆ ਸੀਗਾ। ਬੇਸ਼ੱਕ ਹਮੇਸ਼ਾ ਲਈ ਰਹਿ ਜਾਓ, ਸਿੰਮੀ ਨੇ ਮਜ਼ਾਕ ਵਾਂਗ ਆਖਿਆ। ਠੀਕ ਹੈ, ਬਿਕਰਮ ਨੇ ਵੀ ਉਸੇ ਤਰ੍ਹਾਂ ਆਖ ਦਿੱਤਾ। ਅੱਛਾ, ਅਸੀਂ ਡਰਾਇੰਗ ਰੂਮ ਵਿੱਚ ਹਾਂ, ਜਦੋਂ ਮਨ ਕਰੇ ਨੀਚੇ ਆ ਜਾਣਾ। 9 ਵਜੇ ਖਾਣਾ ਤਿਆਰ ਹੋਵੇਗਾ, ਭੁੱਖ ਤੇ ਨਹੀਂ ਲੱਗ ਗਈਗੀ? ਸਿੰਮੀ ਨੇ ਪੁੱਛਿਆ ਸੀਗਾ। ਠੀਕ ਹੈ, ਮੈਂ 9 ਵਜੇ ਆ ਜਾਵਾਂਗਾ, ਬਿਕਰਮ ਨੇ ਕਿਤਾਬਾਂ ਫਰੋਲਦਿਆਂ ਹੀ ਆਖਿਆ। ਸਿੰਮੀ ਹੇਠਾਂ ਚਲੀ ਗਈ ਤਾਂ ਬਿਕਰਮ ਨੇ ਜਿਵੇਂ ਆਪਣੇ ਆਪ ਨੂੰ ਆਖਿਆ ਸੀਗਾ, She is my sister, how great. ਤੇ ਉਸਨੇ ਆਪਣੀ ਛਾਤੀ ਉੱਪਰ ਕਰਾਸ ਬਣਾ ਕੇ ਜਿਵੇਂ ਰੱਬ ਦਾ ਧੰਨਵਾਦ ਕੀਤਾ ਹੋਵੇ। ਅਗਲੇ ਦਿਨ ਦੁਪਹਿਰੇ ਬਿਕਰਮ ਆਪਣੇ ਕਮਰੇ ਵਿੱਚ ਮਿਊਜ਼ਿਕ ਸੁਣ ਰਿਹਾ ਸੀਗਾ ਤੇ ਬੈੱਡ ਉੱਪਰ ਪਿਆ ਉਹ ਛੱਤ ਵੱਲ ਝਾਕਦਾ ਪਤਾ ਨਹੀਂ ਕੀ ਸੋਚ ਰਿਹਾ ਸੀਗਾ।
ਤੁਹਾਡਾ ਫੋਨ, ਸਿੰਮੀ ਨੇ ਬੂਹੇ 'ਤੇ ਨੌਕ ਕਰਕੇ ਆਖਿਆ। ਬਿਕਰਮ ਹੈਰਾਨ ਹੋ ਗਿਆ ਕਿ ਉਸ ਦਾ ਫੋਨ ਕਿੱਥੋਂ ਆ ਗਿਆ ਸੀਗਾ। ਕਾਹਲੀ ਨਾਲ ਉਹ ਹੇਠਾਂ ਆਇਆ। ਰਿਸੀਵਰ ਚੁੱਕ ਕੇ ਉਸਨੇ ਹੈਲੋ ਆਖਿਆ। "Vikram, you are a liar. ਤੂੰ ਆਖਿਆ ਸੀਗਾ ਕੱਲ੍ਹ ਆਵਾਂਗਾ। ਸੁਣ ਰਿਹਾ ਹੈ ਨਾ, ਮੈਂ ਡੋਲੀ ਬੋਲ ਰਹੀ ਹਾਂ। ਮੈਂ ਸਾਰਾ ਦਿਨ ਉਡੀਕਦੀ ਰਹੀ। ਦੀਦੀ ਬੇਜ਼ੀ ਨਾਲ ਬਾਜ਼ਾਰ ਗਈ ਹੈ ਤੇ ਬਿੱਲੂ ਯੂਨੀਵਰਸਿਟੀ। ਘਰ ਸਿਰਫ ਪਾਪਾ ਹਨ ਤੇ ਉਹ ਦੁਪਹਿਰ ਤੱਕ ਅਖਬਾਰ ਹੀ ਪੜ੍ਹਨਗੇ। ਤੂੰ ਹੁਣੇ ਨਹੀਂ ਆ ਸਕਦਾ?" ਡੋਲੀ ਇੱਕੋ ਸਾਹ ਕਿੰਨਾ ਕੁਝ ਆਖ ਗਈ ਸੀਗੀ। "ਮੈਂ ਈਵਨਿੰਗ ਨੂੰ ਆਵਾਂਗਾ," ਬਿਕਰਮ ਨੇ ਇੰਨਾ ਹੀ ਆਖਿਆ ਸੀਗਾ। "ਜ਼ਰੂਰ ਆਉਣਾ। I am dying to see you. ਕਿੰਨੇ ਵਜੇ ਆਵੇਂਗਾ? ਅੱਜ ਸਿੰਮੀ ਕਾਲਜ ਨਹੀਂ ਆਈਗੀ? ਜ਼ਰੂਰ ਤੇਰੇ ਕਰਕੇ ਨਹੀਂ ਆਈ ਹੋਣੀਗੀ। She is my sister," Vikram ਨੇ ਜਿਵੇਂ ਝੁੰਝਲਾ ਕੇ ਆਖਿਆ ਸੀਗਾ। ਵਿਆਹ ਤੋਂ ਪਹਿਲਾਂ ਹਿੰਦੁਸਤਾਨ ਵਿੱਚ ਸਾਰੀਆਂ ਕੁੜੀਆਂ ਸਿਸਟਰਜ਼ ਹੀ ਹੁੰਦੀਆਂ ਨੇ। ਉਹਨਾਂ ਵਿੱਚੋਂ ਹੀ ਇੱਕ ਵਿਆਹ ਲਈ ਚੁਣ ਲਈ ਜਾਂਦੀ ਹੈ। ਹੈ ਨਾ fraud? Hypocrisy, but do not call me your sister. Dolly, you are silly. Do not pretend to be Indian. I do not like Indian boys. They are mom's pets. Dolly, ਮੈਂ ਆਵਾਂਗਾ ਤਾਂ ਆਪਾਂ ਗੱਲ ਕਰਾਂਗੇ। ਕਦੋਂ ਆਵੇਂਗਾ? ਸ਼ਾਮ ਨੂੰ। ਮੈਂ ਇੰਤਜ਼ਾਰ ਕਰਾਂਗੀ। ਠੀਕ ਹੈ। ਆਖਦਿਆਂ ਬਿਕਰਮ ਨੇ ਫੋਨ ਰੱਖ ਦਿੱਤਾ। ਉਹ ਫਿਰ ਉੱਪਰ ਆ ਕੇ ਮਿਊਜ਼ਿਕ ਸੁਣਦਾ ਇੱਕ ਮੈਗਜ਼ੀਨ ਪੜ੍ਹਨ ਲੱਗ ਪਿਆ ਸੀਗਾ। ਸੁਖਜੀਤ ਉਸ ਦੀ ਮਾਂ, ਦੂਜੀ ਮਾਂ, ਉਸ ਦੇ ਕਮਰੇ ਦੇ ਅੱਗੋਂ ਦੀ ਲੰਘ ਕੇ ਹੇਠਾਂ ਗਈ। ਸਰਦਾਰ ਸੰਪੂਰਨ ਸਿੰਘ ਡਰਾਇੰਗ ਰੂਮ ਵਿੱਚ ਕੁਰਸੀ ਉੱਪਰ ਬੈਠੇ ਅਖਬਾਰ ਪੜ੍ਹ ਰਹੇ ਸਨ। ਸਰਦਾਰਨੀ ਆਥਣ ਦੀ ਸਬਜ਼ੀ ਲਈ ਮਟਰ ਕੱਢ ਰਹੀ ਸੀਗੀ। ਸੁਖਜੀਤ ਸੱਸ ਦੇ ਕੋਲ ਕੁਰਸੀ ਖਿੱਚ ਕੇ ਬੈਠ ਗਈ ਤੇ ਮਟਰ ਕਢਾਉਣ ਲੱਗ ਪਈ। "ਪਾਪਾ, ਇਹ ਲੜਕਾ ਕੌਣ ਹੈ?" ਅਚਾਨਕ ਉਸਨੇ ਸਰਦਾਰ ਨੂੰ ਪੁੱਛਿਆ। "ਇਹ ਬਿਕਰਮ ਹੈ, ਬਿਕਰਮ ਸਿੱਧੂ, ਕਰਮਿੰਦਰ ਦਾ ਬੇਟਾ," ਸਰਦਾਰ ਨੇ ਅਖਬਾਰ ਦਾ ਸਫ਼ਾ ਪਲਟਦਿਆਂ ਉਸ ਵੱਲ ਝਾਕ ਕੇ ਆਖਿਆ। "ਤੁਹਾਨੂੰ ਕਿਸ ਤਰ੍ਹਾਂ ਪਤਾ ਹੈ ਕਿ ਇਹ ਉਹਨਾਂ ਦਾ ਬੇਟਾ ਹੈ?" "ਉਸੇ ਦਾ ਬੇਟਾ ਹੈ ਪਾਪਾ। ਇਸ ਦੀ ਮਾਂ ਨੇ ਅੱਧੀ ਜਾਇਦਾਦ ਲੈਣ ਲਈ ਹੀ ਇਸ ਨੂੰ ਇੱਥੇ ਭੇਜ ਦਿੱਤਾ ਹੋਵੇਗਾ। ਮਾਂ ਇਸ ਦੀ ਗੁਜ਼ਰ ਗਈ ਹੈ। ਆਖ ਗਈ ਹੋਵੇਗੀ ਉੱਥੇ ਚਲਾ ਜਾਵੀਂ। ਕੁਝ ਚਿਰ ਚੁੱਪ ਕਰਕੇ ਸੁਖਜੀਤ ਨੇ ਫਿਰ ਆਖਿਆ, ਜੇ ਇਹ ਕਰਮਿੰਦਰ ਦਾ ਬੇਟਾ ਹੈ ਆਪਣੇ ਘਰ ਤਾਂ ਫਿਰ ਇਸ ਦੇ ਆਉਣਾ ਹੀ ਸੀਗਾ ਨਾ। ਕੀ ਸਬੂਤ ਹੈ ਕਿ ਉਹਨਾਂ ਨੇ ਇਸ ਦੀ ਮਾਂ ਨਾਲ ਸ਼ਾਦੀ ਕੀਤੀ ਸੀ? ਸ਼ਾਦੀ ਤਾਂ ਕੀਤੀ ਹੈ, ਪਰ ਤੇਰੀ ਕੰਸੈਂਟ ਨਾਲ ਹੀ ਕੀਤੀ ਹੋਵੇਗੀ ਨਾ? ਜਦੋਂ ਸਰਦਾਰ ਨੇ ਆਖਿਆ, ਸੁਖਜੀਤ ਜਿਵੇਂ ਸੁੰਨ ਹੀ ਹੋ ਗਈ ਹੋਵੇ। ਹਾਂ ਪਾਪਾ, ਉਹਨਾਂ ਨੇ ਇਹ ਸ਼ਾਦੀ ਮੇਰੀ ਕੰਸੈਂਟ ਨਾਲ ਹੀ ਕੀਤੀ ਸੀਗੀ, ਆਖ ਕੇ ਸੁਖਜੀਤ ਉੱਠ ਕੇ ਚਲੀ ਗਈ। ਕੁਝ ਚਿਰ ਮਗਰੋਂ ਕਰਮਿੰਦਰ ਦਾ ਇੱਕ ਪੁਰਾਣਾ ਖੱਤ ਲੈ ਆਈ ਤੇ ਆਪਣੇ ਸਹੁਰੇ ਅੱਗੇ ਰੱਖ ਕੇ ਬੋਲੀ, ਪੜ੍ਹ ਲਓ, ਆਪੇ ਪਤਾ ਲੱਗ ਜਾਊਗਾ। ਸਰਦਾਰ ਨੇ ਚਿੱਠੀ ਨੂੰ ਉਲਟ ਪਲਟ ਕੇ ਦੇਖਿਆ। ਲਿਖਿਆ ਸੀਗਾ, ਸੁਖਜੀਤ, ਮੈਂ ਤੇਰੀ ਬਹੁਤ ਰਿਸਪੈਕਟ ਕਰਦਾ ਹਾਂ। ਮੈਂ ਤੇਰੇ ਅੱਗੇ ਝੂਠ ਨਹੀਂ ਬੋਲਣਾ ਚਾਹੁੰਦਾਗਾ। ਇੱਕ ਜਰਮਨ ਲੜਕੀ ਮੇਰੀ ਜ਼ਿੰਦਗੀ ਵਿੱਚ ਆ ਗਈ ਹੈ ਤੇ ਹੁਣ ਉਸ ਨੂੰ ਮੈਂ ਆਪਣੀ ਜ਼ਿੰਦਗੀ ਵਿੱਚੋਂ ਕੱਢ ਨਹੀਂ ਸਕਦਾਗਾ। ਇਸ ਦਾ ਇਹ ਮਤਲਬ ਨਹੀਂ ਕਿ ਤੂੰ ਮੈਨੂੰ ਚੰਗੀ ਨਹੀਂ ਲੱਗਦੀਗੀ। ਮੈਂ ਤੇਰੇ ਕੋਲੋਂ ਇੱਕ ਰਿਆਇਤ ਚਾਹੁੰਦਾ ਹਾਂ ਕਿ ਮੈਂ ਤੇਰੀ ਮਿੰਨਤ ਕਰਦਾ ਹਾਂ, ਜੇ ਤੂੰ ਮੈਨੂੰ ਖੁਸ਼ ਦੇਖਣਾ ਚਾਹੁੰਦੀ ਹੈ ਤਾਂ ਇਸ ਲੜਕੀ ਨਾਲ ਸ਼ਾਦੀ ਕਰਨ ਦੀ ਇਜਾਜ਼ਤ ਦੇ ਦੇ। ਬਹੁਤ ਵੱਡੀ ਗੱਲ ਤੇਰੇ ਕੋਲੋਂ ਮੰਗ ਰਿਹਾ ਹਾਂ, ਇਸੇ ਲਈ ਕਿ ਜਾਣਦਾ ਹਾਂ ਤੂੰ ਆਮ ਸਧਾਰਨ ਔਰਤ ਨਹੀਂ ਗੀ ਜੋ ਮੇਰੀ ਗੱਲ ਸਮਝ ਨਹੀਂ ਸਕੇਂਗੀ।
ਹਾਂ, ਇਸ ਗੱਲ ਕਰਕੇ ਮੈਂ ਇੰਡੀਆ ਸਭ ਦੀਆਂ ਨਜ਼ਰਾਂ ਵਿੱਚ ਤੈਨੂੰ ਹੌਲਿਆ ਨਹੀਂ ਕਰਾਂਗਾ। ਇੱਥੇ ਤੂੰ ਹੀ ਮੇਰੀ ਬੀਵੀ ਰਹੇਂਗੀ। ਨਾਲ ਮੈਂ ਕਾਗਜ਼ ਬਣਾ ਕੇ ਭੇਜ ਰਿਹਾ ਹਾਂ, ਜਿਸ ਅਨੁਸਾਰ ਤੂੰ ਹੀ ਮੇਰੇ ਘਰ-ਬਾਰ, ਜ਼ਮੀਨ ਜਾਇਦਾਦ ਦੀ ਮਾਲਕ ਹੋਵੇਂਗੀ। ਹਮੇਸ਼ਾ ਤੂੰ ਹੀ ਮਾਲਕ ਰਹੇਂਗੀ। ਇਹ ਗੱਲ ਵੀ ਕੋਈ ਨਹੀਂ ਜਾਣੇਗਾ ਕਿ ਤੇਰੇ ਬਿਨਾਂ ਮੇਰੀ ਕੋਈ ਹੋਰ ਬੀਵੀ ਵੀ ਹੈ। ਤੂੰ ਵੀ ਜ਼ਿੰਦਗੀ ਦਾ ਓਨਾ ਹੀ ਹਿੱਸਾ ਰਹੇਂਗੀ ਜਿੰਨੀ ਇਹ ਜਰਮਨੀ ਕੁੜੀ ਹੈ। ਮੈਂ ਸਾਲ ਵਿੱਚ ਇੱਕ ਅੱਧੀ ਵਾਰੀ ਇੰਡੀਆ ਆ ਜਾਇਆ ਕਰਾਂਗਾ। ਕਦੇ ਤੂੰ ਚਾਹੇ ਸਾਡੇ ਕੋਲ ਆ ਸਕੇਂਗੀ। ਜੇ ਤੈਨੂੰ ਇਹ ਗੱਲ ਮਨਜ਼ੂਰ ਨਾ ਹੋਈ ਤਾਂ ਮੈਂ ਕਦੇ ਮੁੜ ਕੇ ਇੰਡੀਆ ਨਹੀਂ ਆਵਾਂਗਾ। ਸਿੰਮੀ ਨੂੰ ਵੱਡੀ ਹੋਈ ਨੂੰ ਇਹ ਗੱਲ ਦੱਸ ਦਿਆਂਗੇ, ਅਜੇ ਉਹ ਸਮਝ ਨਹੀਂ ਸਕੇਗੀ। ਤੇਰੀ ਚਿੱਠੀ ਦਾ ਮੈਂ ਇੱਕ ਮਹੀਨਾ ਇੰਤਜ਼ਾਰ ਕਰਾਂਗਾ। ਜੇ ਚਿੱਠੀ ਨਾ ਆਈ, ਸਮਝਾਂਗਾ ਤੈਨੂੰ ਮੇਰੀ ਗੱਲ ਮਨਜ਼ੂਰ ਨਹੀਂ ਗੀ ਤੇ ਮੈਂ ਹਮੇਸ਼ਾ ਲਈ ਕਿਧਰੇ ਚਲਿਆ ਜਾਵਾਂਗਾ। ਇੱਕ ਗੱਲ ਮੈਂ ਤੈਨੂੰ ਹੋਰ ਦੱਸਣਾ ਚਾਹੁੰਦਾ ਹਾਂ। ਇਹ ਵੀ ਇੱਕ ਸੱਚ ਹੈ ਕਿ ਆਦਮੀ ਇੱਕੋ ਵੇਲੇ ਇੱਕ ਤੋਂ ਵੱਧ ਔਰਤਾਂ ਨੂੰ ਚਾਹ ਸਕਦਾ ਹੈ। ਮੈਂ ਕਿਤੇ ਵੀ ਰਹਾਂ, ਤੂੰ ਵੀ ਮੇਰੀ ਜ਼ਿੰਦਗੀ ਦਾ ਓਨਾ ਹੀ ਹਿੱਸਾ ਰਹੇਂਗੀ। ਤੇਰੀ ਚਿੱਠੀ ਦੇ ਇੰਤਜ਼ਾਰ ਵਿੱਚ ਤੇਰਾ ਕਰਮਿੰਦਰ। ਚਿੱਠੀ ਪੜ੍ਹਦਿਆਂ ਸਰਦਾਰ ਦੇ ਚਿਹਰੇ 'ਤੇ ਕਈ ਰੰਗ ਆਏ ਤੇ ਕਈ ਗਏ ਸੀ। ਚਿੱਠੀ ਵਾਪਸ ਫੜਾਉਂਦਿਆਂ ਉਸਨੇ ਦੇਖਿਆ ਸੁਖਜੀਤ ਰੋ ਰਹੀ ਸੀਗੀ। ਠੀਕ ਹੈ, ਕਰਮਿੰਦਰ ਦੀ ਸਾਰੀ ਜਾਇਦਾਦ ਦੀ ਮਾਲਕ ਸਿੰਮੀ ਹੋਵੇਗੀ। ਵਿਕਰਮ ਨੂੰ ਮੈਂ ਆਪਣੇ ਹਿੱਸੇ ਵਿੱਚੋਂ ਦੇ ਦਿਆਂਗਾ, ਸਰਦਾਰ ਨੇ ਗੰਭੀਰ ਹੋ ਕੇ ਆਖਿਆ। ਗੱਲ ਸਿਰਫ ਜ਼ਮੀਨ ਜਾਇਦਾਦ ਦੀ ਨਹੀਂ। ਹੁਣ ਲੋਕਾਂ ਨੂੰ ਮੈਂ ਇਹ ਕਿਵੇਂ ਦੱਸਾਂਗੀ ਕਿ ਉਹਨਾਂ ਨੇ ਮੈਨੂੰ ਛੱਡ ਕੇ ਵਲੈਤ ਵਿਆਹ ਕਰਾ ਲਿਆ ਸੀਗਾ? ਨਾ ਸਹੀ, ਕਹਿ ਦਿਆਂਗੇ ਵਿਕਰਮ ਕਰਮਿੰਦਰ ਦੇ ਕਿਸੇ ਦੋਸਤ ਦਾ ਲੜਕਾ ਹੈ। ਪਰ ਕਿਸੇ ਬੇਗਾਨੇ ਲੜਕੇ ਨੂੰ ਤੁਸੀਂ ਘਰ ਵਿੱਚ ਕਿਵੇਂ ਰੱਖ ਸਕਦੇ ਹੋ? ਵਿਕਰਮ ਬੇਗਾਨਾ ਨਹੀਂ ਗਾ। ਕਾਨਗੜੀਏ ਸਰਦਾਰਾਂ ਨਾਲ ਸਿੰਮੀ ਦੇ ਵਿਆਹ ਦੀ ਗੱਲ ਚੱਲ ਰਹੀ ਹੈ। ਉਹਨਾਂ ਨੂੰ ਪਤਾ ਲੱਗੇਗਾ ਤਾਂ ਕੀ ਸੋਚਣਗੇ? ਇਹ ਸਭ ਗੱਲਾਂ ਠੀਕ ਨੇ, ਪਰ ਉਸ ਬੱਚੇ ਦਾ ਕੀ ਕਸੂਰ ਹੈ ਜਿਸ ਦੀ ਹੁਣ ਨਾ ਮਾਂ ਹੈ ਨਾ ਬਾਪ ਹੈ? ਇਸ ਦੀ ਮੈਂ ਤਾਂ ਨਹੀਂ ਜ਼ਿੰਮੇਵਾਰ ਗੀ, ਸੁਖਜੀਤ ਨੇ ਰੋਣ ਹਾਕੀ ਹੋ ਕੇ ਆਖਿਆ। ਸਾਹਮਣੇ ਵਿਕਰਮ ਤੁਰਿਆ ਆ ਰਿਹਾ ਸੀਗਾ। ਉਸ ਨੇ ਸੁਖਜੀਤ ਨੂੰ ਹੱਥ ਜੋੜ ਕੇ ਵਿਸ਼ ਕੀਤਾ ਸੀਗਾ। ਸੁਖਜੀਤ ਨੂੰ ਉਹ ਚੰਗਾ ਵੀ ਲੱਗਿਆ ਤੇ ਉਸ ਉੱਪਰ ਗੁੱਸਾ ਵੀ ਆਇਆ ਕਿ ਉਹ ਕਿਉਂ ਆ ਗਿਆ ਇੱਥੇ। ਬੜੇ ਪਾਪਾ, ਮੈਂ ਬਿੱਲੂ ਦੇ ਘਰ ਜਾਣਾ ਆ। ਸਿੰਮੀ ਦੀ ਰੀਸ ਵਿਕਰਮ ਨੇ ਵੀ ਸਰਦਾਰ ਨੂੰ ਬੜੇ ਪਾਪਾ ਆਖ ਕੇ ਸੰਬੋਧਨ ਕੀਤਾ। ਗੱਡੀ ਲੈ ਜਾ, ਤੁਹਾਨੂੰ ਚਾਹੀਦੀ ਹੋਵੇਗੀ। ਮੈਂ ਤਾਂ ਕਿਧਰੇ ਜਾਣਾ ਨਹੀਂਗਾ, ਅਸੀਂ ਬਾਜ਼ਾਰ ਜਾਣਾ ਹੈ, ਸੁਖਜੀਤ ਨੇ ਜ਼ਰਾ ਕੁ ਧਮਕ ਕੇ ਆਖਿਆ ਸੀਗਾ। ਫਿਰ ਜੀਪ ਲੈ ਜਾ, ਸਰਦਾਰ ਨੇ ਵਿਕਰਮ ਨੂੰ ਆਖਿਆ। ਮੈਨੂੰ ਇੱਥੋਂ ਦੀਆਂ ਸੜਕਾਂ ਦਾ ਕੁਝ ਨਹੀਂ ਪਤਾ ਗਾ, ਡਰਾਈਵਰ ਲੈ ਜਾਵੇਗਾ। Thank you so much ਬੜੇ ਪਾਪਾ, ਆਖ ਵਿਕਰਮ ਬਾਹਰ ਆ ਗਿਆ ਸੀਗਾ। ਡਰਾਈਵਰ ਜੀਪ ਲੈ ਆਇਆ ਸੀਗਾ। ਵਿਕਰਮ, ਕਿਧਰੇ ਜਾ ਰਿਹਾ ਏ? ਸਿੰਮੀ ਨੇ ਉੱਪਰੋਂ ਹੀ ਬਾਰੀ ਵਿੱਚੋਂ ਆਵਾਜ਼ ਮਾਰ ਕੇ ਪੁੱਛਿਆ। ਬਿੱਲੂ ਦੇ ਘਰ ਜਾ ਰਿਹਾ ਹਾਂ, ਵਿਕਰਮ ਨੇ ਦੱਸਿਆ। ਜਲਦੀ ਆ ਜਾਈਂ, ਅੱਜ ਬੜੀ ਅੱਛੀ ਪਿਕਚਰ ਆਉਣੀ ਹੈ ਟੈਲੀਵਿਜ਼ਨ ਉੱਪਰ। ਕਿਹੜੀ ਪਿਕਚਰ? ਵਿਕਰਮ ਨੇ ਪੁੱਛਿਆ। ਮਹਾਤਮਾ ਗਾਂਧੀ। ਅੱਛਾ, ਆਖ ਕੇ ਵਿਕਰਮ ਚਲਾ ਗਿਆ। ਜਦੋਂ ਦਾ ਆਇਆ ਆ ਜਾਣੀ ਘਰ ਭਰਿਆ ਭਰਿਆ ਲੱਗਦਾ ਏ, ਸਰਦਾਰਨੀ ਨੇ ਸਰਦਾਰ ਵੱਲ ਝਾਕ ਕੇ ਆਖਿਆ। ਮੈਂ ਇਸ ਲੜਕੇ ਨੂੰ ਇੱਥੇ ਨਹੀਂ ਰੱਖ ਸਕਦੀ ਗੀ। ਜਦੋਂ ਸੁਖਜੀਤ ਨੇ ਆਖਿਆ, ਸਰਦਾਰ ਨੇ ਚੌਂਕ ਕੇ ਉਸ ਵੱਲ ਦੇਖਿਆ ਪਰ ਕੁਝ ਨਾ ਆਖਿਆ। ਹੋਸਟਲ ਵਿੱਚ ਭੇਜ ਦਿਓ, 10ਵੇਂ 20ਵੇਂ ਦਿਨ ਮਿਲ ਆਇਆ ਕਰਾਂਗੇ।
ਸਰਦਾਰਨੀ ਨੇ ਜਿਵੇਂ ਨੂੰਹ ਦੀ ਗੱਲ ਪ੍ਰਵਾਨ ਕਰਨ ਵਾਂਗ ਆਖਿਆ ਹੋਵੇ। ਹੋਸਟਲ ਵਿੱਚ ਉਹ ਇੰਗਲੈਂਡ ਵੀ ਰਹਿ ਸਕਦਾ ਸੀਗਾ, ਇੱਥੇ ਉਹ ਘਰ ਵਿੱਚ ਰਹਿਣ ਆਇਆ ਹੈ। ਠੀਕ ਹੈ, ਫਿਰ ਮੈਂ ਆਪਣੇ ਪੇਕੇ ਚਲੀ ਜਾਵਾਂਗੀ ਸਿੰਮੀ ਨੂੰ ਲੈ ਕੇ, ਤੁਸੀਂ ਉਸ ਨੂੰ ਇੱਥੇ ਰੱਖ ਲਵੋ। ਸੁਖਜੀਤ ਨੇ ਰੋਣ ਹਾਕੀ ਹੋ ਕੇ ਆਖਿਆ ਤੇ ਉੱਥੋਂ ਉੱਠ ਕੇ ਚਲੀ ਗਈ ਸੀ।